ਤੁਸੀਂ ਆਪਣੀ ਗੱਲ ਸ਼ਾਂਤਮਈ ਤਰੀਕੇ ਨਾਲ ਜਦੋਂ ਕਹਿੰਦੇ ਹੋ, ਜੇ ਇਹਦੀ ਬਜਾਏ ਹੱਥ ਚਲਾਉਣ ਲੱਗ ਪਓ, ਹੱਥ ਚਲਾਉਣ ਦਾ ਮਤਲਬ ਵਾਇਲੈਂਸ। ਤੁਸੀਂ ਰੋੜਾ ਮਾਰੋ, ਸਰਕਾਰ ਲਾਠੀ ਚਾਰਜ ਕਰਾ ਦਿੰਦੀ ਹੈ। ਤੁਸੀਂ ਡਾਂਗਾਂ ਚੱਕ ਲਓ, ਉਹ ਗੋਲੀ ਚਲਾ ਦਿੰਦੇ ਹੈ। ਤੁਹਾਡੇ ਕੋਲ ਬੰਦੂਕ ਹੋਵੇ, ਉਹਨਾਂ ਕੋਲ ਤੋਪਾਂ ਨੇ। ਇਦਾਂ ਕਦੇ ਮੁਕਾਬਲਾ ਨਹੀਂ ਹੁੰਦਾ ਸਟੇਟ ਨਾਲ। ਸਟੇਟ ਦਾ ਮੁਕਾਬਲਾ ਕਰਨ ਲਈ ਲੋਕਾਂ ਦੀ ਗਿਣਤੀ ਔਰ ਸ਼ਾਂਤਮਈ। ਅੱਜ ਬੜਾ ਵੱਡਾ ਹਮਲਾ ਤੁਹਾਡੇ ਤੇ ਕੀਤਾ ਕੇਂਦਰ ਸਰਕਾਰ ਨੇ। ਅੱਜ ਉਹ ਦਿਨ ਹੈ, ਅੱਜ ਉਹ ਦਿਨ ਹੈ ਜਦੋਂ ਅਸੀਂ ਸਾਰੇ ਪੰਜਾਬੀ, ਦੁਨੀਆ 'ਚ ਵਸਦੇ ਸਿੱਖ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋ ਰਹੇ ਹਾਂ। ਇਸ ਦਿਨ ਵਾਸਤੇ ਕੱਲ੍ਹ ਸਾਡੇ ਪ੍ਰਧਾਨ ਮੰਤਰੀ ਨੇ, ਮੈਂ ਤਾਂ ਹੁਣ ਇਹਨੂੰ ਡਰਾਮਾ ਹੀ ਕਹਾਂਗਾ, ਬਾਲ ਦਿਵਸ ਦਾ ਡਰਾਮਾ ਰਚਿਆ, ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਆਪਣਾ ਭਾਸ਼ਣ ਸਮਾਪਤ ਕੀਤਾ। ਜੇ ਸੱਚੀ ਮੁੱਚੀ ਸਾਡੀ ਚਿੰਤਾ ਸੀ ਤਾਂ ਅੱਜ ਇਸ ਦਿਹਾੜੇ ਤੇ ਉਹ ਟੀਮ ਨਾ ਭੇਜਦਾ। ਇੱਕ ਗੱਲ। ਦੂਸਰੀ ਗੱਲ, ਉਹ ਟੀਮ ਕਰਨ ਕੀ ਆਈ ਹੈ? ਉਹ ਕੰਨ ਇਧਰੋਂ ਫੜ ਲਓ, ਦੂਜੇ ਪਾਸੋਂ ਫੜ ਲਓ, ਕੰਨ ਫੜਨਾ ਹੀ ਹੈ। SYL ਇੱਕ ਐਸਾ ਸੇਹ ਦਾ ਤੱਕਲਾ ਹੈ ਜਿਹਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜਾਨ ਲੈ ਲਈ, ਅਨੇਕਾਂ ਖੂਨ ਵਹਿ ਗਿਆ। SYL ਤੋਂ ਵਿਗੜਦਾ ਵਿਗੜਦਾ ਆਪਰੇਸ਼ਨ ਬਲੂ ਸਟਾਰ ਹੋ ਗਿਆ, ਉਹ ਤੋਂ ਵਿਗੜਦਾ ਵਿਗੜਦਾ ਆਪਰੇਸ਼ਨ ਬਲੈਕ ਥੰਡਰ ਹੋ ਗਿਆ, ਉਹ ਤੋਂ ਵਿਗੜਦਾ ਵਿਗੜਦਾ ਦਿੱਲੀ ਦੰਗੇ ਹੋ ਗਏ, ਬੋਕਾਰੋ ਦੰਗੇ ਹੋ ਗਏ, ਕਾਨਪੁਰ ਦੰਗੇ ਹੋ ਗਏ, ਹਿੰਦੁਸਤਾਨ ਦੇ ਥਾਂ ਥਾਂ ਦੰਗੇ ਹੋ ਗਏ, ਅਨੇਕਾਂ ਪੰਜਾਬੀ ਸਿੱਖ ਖਾਸ ਤੌਰ ਤੇ ਮਾਰੇ ਗਏ। ਉਹੀ ਸੇਹ ਦਾ ਤੱਕਲਾ ਹੁਣ ਫੇਰ ਚੱਕ ਲਿਆ। ਔਰ ਪਰਸੋਂ, ਪਰਸੋਂ ਨਹੀਂ, ਪਿਛਲੇ ਹਫਤੇ ਸਾਡੇ ਦੇਸ਼ ਦਾ ਸਟੇਟ ਮਿਨਿਸਟਰ ਵਾਟਰ ਰਿਸੋਰਸਿਸ ਦਾ ਪਾਰਲੀਮੈਂਟ ਵਿੱਚ ਇੱਕ ਰਿਪੋਰਟ ਪੇਸ਼ ਕਰਦਾ ਹੈ। ਮੇਰੇ ਕੋਲ ਉਹ ਸਾਰੇ ਅਦਾਰਿਆਂ ਦੀਆਂ ਰਿਪੋਰਟਾਂ ਮੌਜੂਦ ਨੇ ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਦੇ ਉੱਤੇ ਕੰਮ ਕੀਤਾ ਹੈ, ਜਿਨ੍ਹਾਂ ਨੇ ਇੱਕ ਯੂਨੀਵਰਸਿਟੀ ਹੈ ਕੈਨੇਡਾ ਦੀ, ਇੱਕ ਯੂਨੀਵਰਸਿਟੀ ਆਫ ਲੰਡਨ, ਨਾਸਾ, ਜਿਹੜੀਆਂ ਨਾਮਵਰ ਦੁਨੀਆ ਦੀਆਂ ਏਜੰਸੀਆਂ ਨੇ, ਸੈਂਟਰਲ ਗਰਾਊਂਡ ਵਾਟਰ ਕਮਿਸ਼ਨ, ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਸਾਡਾ ਖੇਤੀਬਾੜੀ ਵਿਭਾਗ, ਇਹ ਅਨੇਕਾਂ ਜਥੇਬੰਦੀਆਂ ਨੇ, IIT Kharagpur, IIT Roorkee, ਇੰਟਰਨੈਸ਼ਨਲ ਲੈਵਲ ਦੀਆਂ ਜਥੇਬੰਦੀਆਂ ਨੇ ਇਹ ਖੋਜ ਕਰਕੇ ਕਿਹਾ ਭਈ ਪੰਜਾਬ ਦਾ ਪਾਣੀ ਮੁੱਕਣ ਕਿਨਾਰੇ ਹੈ, 100 ਮੀਟਰ ਤੋਂ ਅੱਗੇ ਜਾਣ ਵਾਲਾ ਹੈ 2024 ਚ। 2024 ਪੰਜਾਂ ਚੌਂ ਦਿਨਾਂ ਨੂੰ ਚੜ੍ਹ ਜਾਣਾ ਹੈ, 2024 ਚ ਮੁੱਕ ਜਾਣਾ। ਫਿਰ ਜਿਹੜਾ ਹੇਠਲਾ ਪਾਣੀ ਹੈ, ਉਹਦੇ ਚ ਨਾਈਟ੍ਰੇਟਸ ਨੇ, ਉਹਦੇ ਚ ਆਰਸੈਨਿਕਸ ਨੇ, ਉਹਦੇ ਚ ਲੈਡ ਹੈ। ਉਹ ਮਨੁੱਖ ਦੇ ਪੀਣ ਦੇ ਕਾਬਿਲ ਨਹੀਂ, ਨਾ ਉਹ ਫਸਲਾਂ ਨੂੰ ਲਾਉਣ ਦੇ ਕਾਬਿਲ ਹੈ। ਇਹਦਾ ਮਤਲਬ ਪੰਜਾਬ ਅਖੀਰ ਤੇ ਆ ਗਿਆ। ਪਰ ਅਸੀਂ ਕਮਲੇ ਸੀ, ਅਸੀਂ ਆਪਣਾ ਸਾਰਾ ਜਿਹੜਾ ਕੀਮਤੀ ਪਾਣੀ ਸੀ, ਕੇਂਦਰ ਸਰਕਾਰ ਨੂੰ ਦੇਸ਼ ਦੀ ਭੁੱਖ ਦੂਰ ਕਰਨ ਵਾਸਤੇ ਦਾਣਿਆਂ 'ਚ ਬਦਲ ਕੇ ਮੁਫਤ ਵਿੱਚ ਦੇ ਦਿੱਤਾ। ਕਦੇ ਧੇਲਾ ਨਾ ਪੰਜਾਬ ਸਰਕਾਰ ਨੂੰ ਮਿਲਿਆ, ਨਾ ਕਿਸਾਨਾਂ ਨੂੰ ਮਿਲਿਆ ਉਹਦਾ। ਹੁਣ ਜਦੋਂ ਸਾਡਾ ਧਰਤੀ ਹੇਠਲਾ ਪਾਣੀ ਮੁੱਕ ਗਿਆ ਤਾਂ ਸਾਨੂੰ ਯਾਦ ਆਈ ਵੀ ਕੁਦਰਤ ਨੇ ਤਾਂ ਸਾਨੂੰ ਪਾਣੀ ਹੋਰ ਵੀ ਬਖਸ਼ਿਆ। ਇੱਥੇ ਤਿੰਨ ਦਰਿਆ ਵਗਦੇ ਨੇ। ਆਜ਼ਾਦੀ ਤੋਂ ਬਾਅਦ ਤਿੰਨ ਦਰਿਆ ਸਤਲੁਜ, ਬਿਆਸ, ਰਾਵੀ ਸਾਡੇ ਹਿੱਸੇ ਆ ਗਏ। ਜੇਹਲਮ, ਚਨਾਬ ਤੇ ਸਿੰਧ ਪਾਕਿਸਤਾਨ ਦੇ ਹਿੱਸੇ ਆ ਗਏ। ਸਾਡੇ ਸੰਵਿਧਾਨ 'ਚ 7th schedule 'ਚ ਇੱਕ ਸਟੇਟ ਲਿਸਟ ਹੈ, ਇੱਕ ਯੂਨੀਅਨ ਲਿਸਟ ਹੈ, ਇੱਕ ਕੰਕਰੈਂਟ ਲਿਸਟ ਹੈ। ਤਿੰਨ ਲਿਸਟਾਂ ਨੇ ਜਿਹਦੇ ਵਿੱਚ ਦੇਸ਼ ਦੇ ਕੰਮ ਵੰਡੇ ਹੋਏ ਨੇ, ਕਿਹੜੇ ਕੰਮ ਕੇਂਦਰ ਕਰੂ, ਕਿਹੜੇ ਸਟੇਟ ਕਰੂ, ਕਿਹੜੇ ਰਲ ਕੇ ਕਰਨਗੇ। ਤਿੰਨ ਲਿਸਟਾਂ ਨੇ। ਜਿਹੜੀ ਸਟੇਟ ਲਿਸਟ ਹੈ, ਉਹਦੇ 'ਚ 17 ਨੰਬਰ ਤੇ ਦਰਜ ਹੈ ਪਾਣੀ। ਪਾਣੀ ਸਟੇਟ ਸਬਜੈਕਟ ਹੈ, ਪਰ ਇਹਦੇ ਵਿੱਚ ਕੇਂਦਰ ਸਰਕਾਰ ਦਖਲ ਦੇ ਨਹੀਂ ਸਕਦੀ। ਪਰ ਦਖਲ ਦੇਣ ਵਾਸਤੇ ਉਹਨਾਂ ਨੇ ਕੋਈ ਨਾ ਕੋਈ ਨਵਾਂ ਪਖੰਡ ਰਚ ਲਿਆ ਹਮੇਸ਼ਾ, ਔਰ ਉਹ ਪਖੰਡ ਰਚ ਕੇ ਤੁਹਾਡਾ ਪਾਣੀ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ। ਅੱਜ ਸਾਡੀ ਲੜਾਈ ਇਹੀ ਹੈ ਵੀ ਆਹ ਜਿਹੜਾ ਤੁਸੀਂ ਡਰਾਮਾ ਕੀਤਾ ਹੈ, ਸ਼ੇਖਾਵਤ ਸਾਹਿਬ ਇੱਥੇ ਆਏ ਨੇ ਚੰਡੀਗੜ੍ਹ 'ਚ, ਪੰਜਾਬ ਦੇ ਲੋਕਾਂ ਨੂੰ ਚਿੜਾਉਣ ਲਈ ਆਏ ਨੇ। ਪਾਣੀ ਨਾ ਇੱਥੇ SYL ਨਿਕਲਣੀ ਹੈ, ਨਾ ਕਿਸੇ ਨੇ ਨਿਕਲਣ ਦੇਣੀ ਹੈ। ਪੰਜਾਬ ਦੇ ਲੋਕ ਇਹਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਫਿਰ ਕੇਂਦਰ ਨੂੰ ਕੁਝ ਸੋਚ ਸਮਝ ਕੇ ਸਟੈਂਡ ਲੈਣਾ ਚਾਹੀਦਾ। ਔਰ ਇੱਕ ਹੋਰ ਬੜਾ ਸਪਸ਼ਟ ਹੈ, ਹਰਿਆਣਾ ਕਹਿੰਦਾ ਅਸੀਂ ਆਪਣੇ ਹਿੱਸੇ ਦੀ ਨਹਿਰ ਬਣਾ ਲਈ। ਭਾਈ, ਕੋਈ ਕਾਇਦਾ ਕਾਨੂੰਨ ਹੈ, ਜੇ ਨਹਿਰ ਬਣਾਈ ਤਾਂ ਸੈਂਟਰਲ ਗਰਾਊਂਡ ਵਾਟਰ ਕਮਿਸ਼ਨ ਤੋਂ ਪਰਮਿਸ਼ਨ ਨਹੀਂ ਲਈ ਔਰ ਪੰਜਾਬ ਨਾਲ ਸੰਬੰਧਿਤ ਸੀ, ਪੰਜਾਬ ਦੀ ਕੰਸੈਂਟ ਨਹੀਂ ਲਈ। ਇਹਦਾ ਮਤਲਬ ਨਹਿਰ ਗੈਰ ਕਾਨੂੰਨੀ ਹੈ। ਸਾਡਾ ਮੁੱਖ ਮੰਤਰੀ ਇਹ ਸਟੈਂਡ ਲੈਣ ਨੂੰ ਤਿਆਰ ਨਹੀਂ।
ਸਾਡਾ ਮੁੱਖ ਮੰਤਰੀ ਨਵਾਂ ਹੀ ਸਟੈਂਡ ਲੈ ਰਿਹਾ ਹੈ। ਮੈਂ ਬਿਮਾਰ ਹਾਂ, ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਹਾਰਟ ਦਾ ਪੇਸ਼ੈਂਟ ਹਾਂ, ਹੁਣ ਮੇਰਾ ਮੂੰਹ ਸੁੱਕ ਰਿਹਾ ਹੈ। ਮੈਂ ਤੁਹਾਡੇ ਨਾਲ ਗੱਲਾਂ ਬਹੁਤ ਕਰਨੀਆਂ ਹੈ, ਮੈਂ ਫੇਰ ਠਹਿਰ ਕੇ ਕਰਾਂਗਾ। ਮੈਂ ਬਾਕੀ ਦੇ ਸੱਜਣਾਂ ਨੂੰ ਬੁਲਾਵਾਂਗਾ, ਬੈਠੋ, ਹਾਲੇ ਤੁਹਾਡੇ ਕੋਲੋਂ ਮੈਮੋਰੰਡਮ ਪਾਸ ਕਰਾਉਣਾ ਹੈ। ਮੈਂ ਜਿਹੜੀ ਧੁਰ ਅੰਦਰਲੀਆਂ ਗੱਲਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਤਾਂ ਕਿ ਤੁਸੀਂ ਸਾਰੇ ਪੰਜਾਬ ਵਿੱਚ ਇਹ ਗੱਲ ਨੂੰ ਫੈਲਾ ਦਿਓ। ਸਾਡਾ ਮੀਡੀਆ ਭਰਾ ਸਾਡੇ, ਇਹ ਵੀ ਸਾਡੇ ਬੱਚੇ ਨੇ, ਸਾਡੇ ਭਰਾ ਨੇ, ਇਹਨਾਂ ਦੀ ਵੀ ਡਿਊਟੀ ਹੈ ਬਈ ਪੰਜਾਬ ਦੇ ਹਿੱਤ ਦੀ ਹਰ ਗੱਲ ਸਾਰੀ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚਾਓ। ਪੰਜਾਬ ਨੇ ਨਹੀਂ ਬਚਣਾ ਜੇ ਪਾਣੀ ਨਹੀਂ ਤਾਂ ਪੰਜਾਬ ਨਹੀਂ, ਪੰਜ ਆਬ ਨਹੀਂ। ਜੇ ਪਾਣੀ ਨਹੀਂ ਤਾਂ ਇੱਥੋਂ ਉੱਜੜੋਗੇ। ਜਦੋਂ ਉੱਜੜੋਗੇ, ਤੁਹਾਡੀ ਕਲਚਰ, ਤੁਹਾਡਾ ਸੱਭਿਆਚਾਰ, ਤੁਹਾਡੀ ਸਿੱਖੀ, ਸਭ ਕੁਝ ਨਾਲੇ ਜਾਏਗਾ। ਮੈਂ ਤੁਹਾਨੂੰ ਇੱਕ ਮਿਸਾਲ ਦਿੰਨਾ, ਤੁਹਾਡੇ ਜਿਹੜੇ ਇੱਥੋਂ ਉੱਜੜ ਕੇ ਵਿਦੇਸ਼ਾਂ 'ਚ ਗਏ, ਉਹ ਇੱਕ ਪੀੜ੍ਹੀ ਤਾਂ ਤੁਹਾਡੀ ਰਹਿ ਗਈ, ਉਹ ਤੇ ਅਗਲੀ ਪੀੜ੍ਹੀ ਜਿਹੜੀ ਉੱਥੇ ਜੰਮੀ, ਉਹ ਉੱਥੇ ਦੀ ਹੋ ਗਈ, ਉਹਨੂੰ ਤੁਹਾਡੇ ਸੱਭਿਆਚਾਰ ਨਾਲ ਕੋਈ ਮਤਲਬ ਨਹੀਂ। ਜਿਹੜੇ ਤੁਹਾਡੇ ਵਿੱਚੋਂ ਇੱਥੇ ਉੱਜੜ ਕੇ ਕਿਸੇ ਵੇਲੇ ਯੂਪੀ ਚਲੇ ਗਏ, ਉਹਨਾਂ ਦੀ ਅਗਲੀ ਪੀੜ੍ਹੀ ਯੂਪੀ ਦੀ ਹੋ ਗਈ, ਤੁਹਾਡੀ ਨਹੀਂ। ਕੀ ਇਹ ਆਪਣਾ ਸਾਰਾ ਕਲਚਰ, ਸਾਰਾ ਗੁਰੂ ਸਾਹਿਬ ਨੇ ਜਿਹੜਾ ਐਡਾ ਟਿਮਟਿਮਾ ਤੁਹਾਡੇ ਤੇ ਮਿਹਰ ਕਰਕੇ ਰਚਿਆ, ਇਹ ਤਬਾਹ ਕਰ ਦੇਣਾ। ਕੇਂਦਰ ਚਾਹੁੰਦਾ ਹੈ ਬਈ ਪੰਜਾਬ ਪੰਜਾਬ ਨਾ ਰਹੇ। ਕੇਂਦਰ ਚਾਹੁੰਦਾ ਹੈ ਪੰਜਾਬੀ ਬਰਬਾਦ ਹੋਣ। ਅਸੀਂ ਜਿਉਂਦੇ ਜਾਗਦੇ ਲੋਕ, ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਸਭ ਤੋਂ ਵੱਧ ਫਾਂਸੀ ਦੇ ਰੱਸੇ ਚੁੰਮੇ, ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ, ਕੋਈ ਆਂਧਰਾ ਵਾਲਾ ਨਹੀਂ ਮਰਿਆ, ਕੋਈ ਕਰਨਾਟਕ ਵਾਲਾ ਨਹੀਂ ਮਰਿਆ, ਕੋਈ ਤਾਮਿਲਨਾਡੂ ਵਾਲਾ ਨਹੀਂ ਮਰਿਆ। 10 ਲੱਖ ਪੰਜਾਬੀ ਮਰੇ, ਉਹਦੇ ਉੱਤੇ ਨੀਂਹ ਰੱਖੀ ਗਈ ਆਜ਼ਾਦੀ ਦੀ। 10 ਲੱਖ ਪੰਜਾਬੀ ਦੀਆਂ ਲਾਸ਼ਾਂ ਦੇ ਉੱਤੇ ਲਈ ਇਸ ਦੇਸ਼ ਦੀ ਆਜ਼ਾਦੀ ਖੜੀ ਹੈ। ਔਰ ਤੁਸੀਂ ਲੋਕ ਹੋ, ਜਦੋਂ ਭੁੱਖੇ ਮਰਦੇ ਸੀ, ਯਾਦ ਹੈ ਲਾਲ ਬਹਾਦਰ ਸ਼ਾਸਤਰੀ ਕਹਿੰਦਾ ਸੀ ਜਦ ਪ੍ਰਧਾਨ ਮੰਤਰੀ ਸੀ ਵੀ ਇੱਕ ਡੰਗ ਰੋਟੀ ਬੰਦ ਕਰੋ, ਹੋਟਲ ਬੰਦ ਹੋ ਗਏ ਸੀ ਇੱਕ ਡੰਗ, ਜਦੋਂ ਦੁਨੀਆ ਚੋਂ ਅਨਾਜ ਨਹੀਂ ਸੀ ਮਿਲਦਾ। ਔਰ ਹੁਣ ਫੇਰ ਕਈ ਲੋਕ ਨੇ ਇੱਥੇ ਸਰਕਾਰ ਦੇ ਚੱਕੇ ਹੋਏ, ਤੁਹਾਨੂੰ ਥਕਾਉਣ ਨੂੰ, ਹੋਰ ਠੇੜ ਦੇਣ ਨੂੰ ਗੱਲ ਕਰਦੇ ਨੇ। ਪਿਛਲੇ ਸਾਲ 315 ਲੱਖ ਟਨ ਅਨਾਜ ਦਾ ਟੀਚਾ ਸੀ ਭਾਰਤ ਸਰਕਾਰ ਦਾ ਖਰੀਦਣ ਦਾ, ਖਰੀਦਾ ਗਿਆ 214 ਲੱਖ ਟਨ, 101 ਲੱਖ ਟਨ ਘੱਟ ਖਰੀਦਿਆ ਗਿਆ। ਉਹਦੇ ਲਈ ਹੁਣ ਇੰਪੋਰਟ ਡਿਊਟੀ ਘਟਾ ਕੇ ਵਿਦੇਸ਼ਾਂ ਚੋਂ ਇੰਪੋਰਟ ਕਰ ਰਹੇ ਨੇ। ਜਿਵੇਂ ਕਲਾਈਮੇਟ ਚੇਂਜ ਆ ਰਹੀ ਹੈ, ਇੱਥੇ ਮੁੜ ਕੇ ਫੇਰ ਅਨਾਜ ਨਹੀਂ ਲੱਭਣਾ।
ਅਨਾਜ ਫੇਰ ਨਹੀਂ ਲੱਭਣਾ। ਭਰਾਵੋ, ਪਿੰਡ ਪਿੰਡ ਜਥੇਬੰਦ ਕਰ ਲਓ, ਹਰ ਘਰ ਚੋਂ। ਜਿੱਦਣ 18 ਨੂੰ ਮੋਰਚਾ ਲਾਉਣਾ ਹੈ, ਉਦਣ ਇਹਨਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਣ। ਸਾਰੇ ਪੰਜਾਬੀਆਂ ਨੂੰ, ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ, ਜਿਹਨੇ ਮੈਨੂੰ ਗਾਲਾਂ ਵੀ ਕੱਢਣੀਆਂ ਕੱਢ ਲੀਆਂ, ਮੈਨੂੰ ਕੋਈ ਉਹਦੀ ਤਕਲੀਫ ਨਹੀਂ। ਪੰਜਾਬ ਦੇ ਹਿੱਤ ਵਿੱਚ ਮੈਂ ਕੁਝ ਵੀ ਸਹਿਣ ਨੂੰ ਤਿਆਰ ਹਾਂ। ਜਿਨ੍ਹਾਂ ਨੇ ਬੁਰਾ ਭਲਾ ਕਹਿ ਲਿਆ, ਕਹਿ ਲਿਆ, ਪਰ ਪੰਜਾਬ ਨੂੰ ਬਚਾ ਲਓ। ਪੰਜਾਬ ਨੂੰ ਡੋਬਣ ਵਾਸਤੇ ਕੇਂਦਰ ਦੇ ਹੱਥ ਠੋਕੇ ਨਾ ਬਣੋ। ਕੇਂਦਰ ਜੋ ਚਾਹੁੰਦਾ ਹੈ, YSL ਕਹਿ ਕੇ ਕਦੇ ਹੋਰ ਮੰਗਾਂ ਤੇ, ਜਿਹੜੀਆਂ ਮੰਗਾਂ ਪੰਜਾਬ ਦੀਆਂ ਹੀ ਨਹੀਂ, MSP Punjab ਔਰ ਹਰਿਆਣੇ ਨੂੰ ਮਿਲਦੀ ਹੈ, ਜਿਨ੍ਹਾਂ ਸੂਬਿਆਂ ਨੂੰ ਮਿਲਦੀ ਨਹੀਂ, ਉਹ ਲੜਾਈ ਨਹੀਂ ਲੜਨ ਨੂੰ ਤਿਆਰ। ਅਸੀਂ ਆਪਣਾ ਜ਼ੋਰ ਆਪਣੇ ਬੰਦਿਆਂ ਦਾ ਲਵਾਈ ਜਾ ਰਹੇ ਹਾਂ। ਲੜ ਲਾਂਗੇ, ਜੇ ਪਾਣੀ ਬਚੂਗਾ, ਫਸਲ ਹੋਏਗੀ ਤਾਂ MSP ਦੀ ਲੋੜ ਪਏਗੀ। ਜੇ ਪਾਣੀ ਹੀ ਨਹੀਂ ਤਾਂ MSP ਕਿੱਥੋਂ ਸਿਰ ਤੇ ਚੱਕੋਗੇ? ਬਹੁਤ ਕੁਝ ਹੈ। ਮੇਰੀ ਤੁਹਾਨੂੰ ਬੇਨਤੀ ਹੈ, ਮੈਂ ਬਹੁਤ ਸਾਰੀਆਂ ਗੱਲਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਆਪਣਾ ਦਿਲ ਦੀਆਂ ਗੱਲਾਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਮੇਰੀ ਸਿਹਤ ਇਜਾਜ਼ਤ ਨਹੀਂ ਦਿੰਦੀ, ਇਸ ਕਰਕੇ ਮੈਂ ਬੇਨਤੀ ਕਰਾਂਗਾ, ਪਹਿਲਾਂ ਹੁਣ ਸਟੇਜ ਕਮਲਜੀਤ ਸਿੰਘ ਪੰਨੂ ਜੀ ਚਲਾਉਣਗੇ ਤੇ ਮੈਂ ਉਹ ਤੋਂ ਬਾਅਦ ਮੈਮੋਰੰਡਮ। ਗੱਲ ਸੁਣ ਲਓ ਭਰਾਵੋ, ਮੈਂ ਆਪਣੀ ਉਮਰ ਦੇ ਆਖਰੀ ਪੜਾਅ 'ਚ ਹਾਂ। ਮੈਂ ਆਪਣੇ ਸਾਥੀਆਂ ਨੂੰ ਕਿਹਾ, ਮੈਨੂੰ ਵਰਤ ਲਓ ਜਿੰਨਾ ਵਰਤ ਸਕਦੇ ਹੋ, ਮੇਰਾ ਸਭ ਕੁਝ ਤੁਹਾਡਾ ਹੈ, ਤੁਹਾਡੇ ਲਈ ਇੱਥੋਂ ਵਿਛੜ ਜਾਣਾ ਚਾਹੁੰਦਾ, ਤੁਹਾਡੇ ਵਿੱਚੇ ਲੜਦਾ ਲੜਦਾ। ਤੇ ਕਿਰਪਾ ਕਰਕੇ ਇੰਨਾ ਕਸ਼ਟ ਜ਼ਰੂਰ ਕਰਿਓ, ਇੱਥੋਂ ਜਿੱਥੇ ਬੈਠੇ ਹੋ ਇੱਥੋਂ ਉੱਠਿਓ ਨਾ। ਮੈਂ ਬਹੁਤ ਗੱਲਾਂ ਕਰਨੀਆਂ ਅੱਜ ਤੁਹਾਡੇ ਨਾਲ, ਬਹੁਤ ਕੁਝ ਤੁਹਾਡੇ ਰਾਹੀਂ ਪੰਜਾਬ ਦੇ ਆਪਣੇ ਭਰਾਵਾਂ ਨੂੰ ਸੁਨੇਹਾ ਦੇਣਾ ਹੈ। ਮੈਂ ਆਪਣੇ ਕਮਲਜੀਤ ਸਿੰਘ ਪੰਨੂ ਹੋਰਾਂ ਨੂੰ ਬੇਨਤੀ ਕਰਦਾ ਹਾਂ, ਆ ਜਾਣ, ਸਟੇਜ ਸੰਭਾਲਣ, ਸਾਰੇ ਸਾਥੀਆਂ ਨੂੰ ਬੁਲਾਉਣ ਔਰ ਸਾਰਿਆਂ ਨੂੰ ਬੁਲਾ ਕੇ ਫੇਰ ਆਪਾਂ ਅਖੀਰ 'ਚ ਇੱਥੋਂ ਡਿਸਪਰਸ ਹੋਵਾਂਗੇ ਮੈਮੋਰੰਡਮ ਦੇ ਕੇ।